ਸੋ ਅੱਜ ਦੀ ਇਸ video ਦੇ ਵਿੱਚ ਗੱਲ ਕਰ ਰਹੇ ਹਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ 20 ਜੁਲਾਈ ਤਾਰੀਖ ਦਾ ਕੀ ਮਹੱਤਵ ਹੈ, 20 ਜੁਲਾਈ ਤਰੀਕ ਨੂੰ ਅਜਿਹੀਆਂ ਕਿਹੜੀਆਂ ਘਟਨਾਵਾਂ ਵਾਪਰੀਆਂ ਸੀ ਜਿਸ ਨੇ ਇਤਿਹਾਸ ਦੇ ਵਿੱਚ ਇੱਕ ਖਾਸ ਮਹੱਤਵ ਰੱਖਿਆ ਸੀ। ਤਾਂ ਸ਼ੁਰੂਆਤ ਕਰਦੇ ਹਾਂ ਸਭ ਤੋਂ ਵੱਡੀ ਘਟਨਾ ਤੋਂ ਜਿਸ ਨੇ ਮਨੁੱਖ ਦੇ ਭਵਿੱਖ ਨੂੰ ਬਦਲ ਦਿੱਤਾ ਸੀ, ਯਾਨੀ ਕਿ 20 ਜੁਲਾਈ ਨੂੰ ਜੋ ਚੰਦਰਮਾ ਦੀ ਸਤਹ ਦੇ ਉੱਤੇ ਪਹਿਲੀ ਵਾਰੀ ਮਨੁੱਖ ਨੇ ਪੈਰ ਰੱਖੇ ਸੀ। 21 ਘੰਟੇ 31 ਮਿੰਟ ਤੱਕ ਇਹ ਜੋ ਯਾਨ ਹੈ ਚੰਦਰਮਾ ਦੀ ਸਤਹ ਤੇ ਰਹਿੰਦਾ ਹੈ। ਸੋ ਇਸ video ਦੇ ਵਿੱਚ ਹੋਰ ਵੀ ਅਜਿਹੀਆਂ ਗੱਲਾਂ ਦੱਸਾਂਗੇ ਜਿਸ ਨੇ ਮਨੁੱਖ ਦੇ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ। 1296 ਦੇ ਵਿੱਚ ਅਲਾਉਦੀਨ ਖਿਲਜੀ ਨੇ ਆਪਣੇ ਆਪ ਨੂੰ ਦਿੱਲੀ ਦਾ ਸੁਲਤਾਨ ਘੋਸ਼ਿਤ ਕੀਤਾ ਸੀ। 1654 ਦੇ ਵਿੱਚ ਐਂਗਲੋ ਪੁਰਤਗਾਲੀ ਸੰਧੀ ਤਹਿਤ ਪੁਰਤਗਾਲ ਇੰਗਲੈਂਡ ਦੇ ਅਧੀਨ ਆਇਆ। 1810 ਤੇ ਬੋਗੋਟਾ new ਗ੍ਰੇਨੇਡਾ, ਹੁਣ ਜੋ ਕੋਲੰਬੀਆ ਵੈ, ਦੇ ਨਾਗਰਿਕਾਂ ਨੇ ਆਪਣੇ ਆਪ ਨੂੰ ਸਪੇਨ ਤੋਂ ਵੱਖ ਕਰ ਗਏ ਅਤੇ ਆਪਣੇ ਆਪ ਨੂੰ ਆਜ਼ਾਦ ਘੋਸ਼ਿਤ ਕੀਤਾ। 1847 ਚ ਜਰਮਨ ਖਗੋਲ ਵਿਗਿਆਨੀ ਥਿਓਡੋਰ ਨੇ ਕੋਮੇਟ ਬਰਨੋਸ ਮੈਰਕਾਫ ਦੀ ਖੋਜ ਕੀਤੀ ਸੀ। 1903 ਦੇ ਵਿੱਚ ਫੋਰਡ ਮੋਟਰਸ ਕੰਪਨੀ ਨੇ ਆਪਣੀ ਪਹਿਲੀ ਕਾਰ ਨੂੰ ਬਾਜ਼ਾਰ 'ਚ ਲਾਂਚ ਕੀਤਾ ਸੀ। 1951 ਦੇ ਵਿੱਚ ਜਾਰਡਨ ਦੇ ਰਾਜਾ ਅਬਦੁਲ ਪਹਿਲੇ ਨੂੰ ਯਰੂਸ਼ਲਮ ਦੇ ਵਿੱਚ ਹਮਲੇ ਦੇ ਵਿੱਚ ਮਾਰਿਆ ਗਿਆ ਸੀ। 1956 ਚ ਫਰਾਂਸ ਨੇ ਟਿਊਨੀਸ਼ੀਆ ਨੂੰ ਆਜ਼ਾਦ ਦੇਸ਼ ਘੋਸ਼ਿਤ ਕੀਤਾ ਸੀ। 1969 ਦੇ ਵਿੱਚ ਮਨੁੱਖ ਨੇ ਨੀਲ ਆਰਮਸਟਰੋਂਗ ਦੇ ਰੂਪ ਦੇ ਵਿੱਚ ਚੰਦਰਮਾ ਦੀ ਸਤਹ ਦੇ ਉੱਤੇ ਪਹਿਲੀ ਵਾਰ ਕਦਮ ਰੱਖਿਆ ਸੀ। 1997 ਦੇ ਵਿੱਚ ਤੀਸਤਾ ਨਦੀ ਦੇ ਪਾਣੀ ਦੀ ਵੰਡ ਦੇ ਤੇ ਭਾਰਤ ਤੇ ਬੰਗਲਾਦੇਸ਼ ਦਾ ਸਮਝੌਤਾ ਹੋਇਆ ਸੀ। 2002 ਦੇ ਵਿੱਚ ਉੱਤਰੀ ਅਤੇ ਦੱਖਣੀ ਕੋਰੀਆ ਵਿਚਕਾਰ ਹਵਾਈ ਸੇਵਾ ਦੀ ਸ਼ੁਰੂਆਤ ਹੋਈ ਸੀ। 2005 ਦੇ ਵਿੱਚ ਕੈਨੇਡਾ ਵਿੱਚ ਸਮਲਿੰਗੀ ਵਿਆਹ ਦੀ ਕਾਨੂੰਨੀ ਪ੍ਰਵਾਨਗੀ, ਅਜਿਹਾ ਕਰਨ ਵਾਲੇ ਨੂੰ ਦੁਨੀਆ ਦਾ ਚੌਥਾ ਦੇਸ਼ ਉਹ ਬਣ ਗਿਆ ਸੀ। 2007 ਦੇ ਵਿੱਚ ਪਾਕਿਸਤਾਨ ਦੀ ਸੁਪਰੀਮ ਕੋਰਟ ਨੇ ਚੀਫ ਜਸਟਿਸ ਜੋ ਇਫਤਿਖਾਰ ਚੌਧਰੀ ਨੂੰ ਬਹਾਲ ਕਰਨ ਦਾ ਫੈਸਲਾ ਸੁਣਾਇਆ ਸੀ, ਜਿਸ ਨੂੰ ਮੁਸ਼ੱਰਫ ਸਰਕਾਰ ਨੇ ਬਰਖਾਸਤ ਕਰ ਦਿੱਤਾ ਸੀ। ਸੋ ਇਹ ਸੀ ਅੱਜ ਦੇ ਦਿਨ ਦੇ ਵਿੱਚ ਜੋ ਕਿ ਇਤਿਹਾਸ ਦੇ ਵਿੱਚ ਮਹੱਤਵਪੂਰਨ ਘਟਨਾਵਾਂ ਵਾਪਰੀਆਂ ਸੀ, ਉਸ ਦੀ ਜਾਣਕਾਰੀ ਦਿੱਤੀ ਹੈ। ਸੋ ਇਤਿਹਾਸ ਦੇ ਵਿੱਚ ਹੋਣ ਵਾਲੀਆਂ ਬਾਕੀ ਜਾਣਕਾਰੀਆਂ ਦੇ ਲਈ ਜੋ ਰੋਜ਼ਾਨਾ ਦੇ ਤੌਰ ਤੇ ਜੋ ਇਤਿਹਾਸ ਦੇ ਵਿੱਚ ਮਹੱਤਵਪੂਰਨ ਘਟਨਾਵਾਂ ਵਾਪਰੀਆਂ ਨੇ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।